बट जब मुकाम हासिल कर लेते हैं, उसके बाद भी स्ट्रगल पीरियड जारी रहता है क्या?
स्ट्रगल वहाँ से शुरू होता है।
ਮੈਂ ਕਹਿੰਦਾ ਕਿ ਇੱਕ ਸਾਡੀ ਫਿਲਮ ਚੱਲ ਗਈ ਤਾਂ ਅਸੀਂ ਬੈਠੇ ਥੋੜ੍ਹੀ ਰਵਾਂਗੇ।
Because ਇੱਕ ਚੀਜ਼ ਅਚੀਵ ਕਰਨਾ is still, ਤੁਸੀਂ ਭੱਜ ਕੇ ਜਾ ਰਹੇ ਹੋ, ਅਚੀਵ ਕਰ ਲਿਆ, ਉਹਨੂੰ ਮੇਨਟੇਨ ਕਰਨਾ is the hardest part.
ਜੇ ਕਿਸੇ ਐਕਟਰ ਨੇ ਆਸਕਰ ਮਿਲ ਗਿਆ, ਉਹ ਘਰੇ ਥੋੜ੍ਹੀ ਬਹਿ ਗਿਆ। ਤੇ ਉਸ ਤੋਂ ਬਾਅਦ ਉਹਦੀ ਕੋਈ ਪਰਫਾਰਮੈਂਸ ਥੱਲੇ ਰਹਿ ਜਾਂਦੀ ਹੈ ਤਾਂ ਉਹ ਆਪਣੇ ਆਪ ਨੂੰ ਕੀ ਫੀਲ ਕਰਦਾ ਹੋਊਗਾ, ਹਨਾ? ਫਿਲਮ ਹਿੱਟ ਫਿਲਮ ਦੋ ਹਫ਼ਤੇ, ਤਿੰਨ ਹਫ਼ਤੇ, ਬਾਕੀ ਕੀ ਕਰੋਗੇ? ਸੋ ਫਿਰ ਕੰਮ ਤਾਂ ਫੇਰ ਕਰਨਾ ਪੈਣਾ ਨਾ।
जी,
ਸੋ ਉੱਥੋਂ ਤਾਂ ਸ਼ੁਰੂ ਹੁੰਦਾ ਕੰਮ।
Yes, of course. जब आप स्ट्रगल कर रहे होते हैं, आप आपने एक मुकाम हासिल करना होता है, then आपका लॉट ऑफ स्ट्रगल होता है, बट जब आप मुकाम हासिल कर लेते हैं, उसके बाद भी स्ट्रगल पीरियड जारी रहता है क्या?
स्ट्रगल वहाँ से शुरू होता है।
Do you believe?
वहाँ
Yes, ਉੱਥੋਂ ਤਾਂ ਕੰਮ ਸਟਾਰਟ ਹੁੰਦਾ
ਉੱਥੋਂ ਤਾਂ ਸਟਰਗਲ ਸ਼ੁਰੂ ਹੁੰਦਾ ਹੈ ਕਿ ਹੁਣ, because ਇੱਕ ਚੀਜ਼ ਅਚੀਵ ਕਰਨਾ is still, ਤੁਸੀਂ ਭੱਜ ਕੇ ਜਾ ਰਹੇ ਹੋ, ਅਚੀਵ ਕਰ ਲਿਆ, ਉਹਨੂੰ ਮੇਨਟੇਨ ਕਰਨਾ is the hardest part.
ਕਿਵੇਂ ਦਾ ਸਟਰਗਲ ਹੈ? Because ਯਾ ਹਮ And
ਕਿ ਜਦੋਂ ਤੁਸੀਂ ਚੀਜ਼ ਨੂੰ ਅਚੀਵ ਕਰ ਲੈਂਦੇ ਹੋ, ਮੰਨ ਲਓ ਤੁਸੀਂ ਬਹੁਤ ਵੱਡਾ, ਸਾਡੀ ਫਿਲਮ ਇੰਡਸਟਰੀ ਆਸਕਰ ਬਹੁਤ ਵੱਡਾ ਹੈ ਨਾ, ਜੇ ਕਿਸੇ ਐਕਟਰ ਨੇ ਆਸਕਰ ਮਿਲ ਗਿਆ, ਉਹ ਘਰੇ ਥੋੜ੍ਹੀ ਬਹਿ ਗਿਆ। ਤੇ ਉਸ ਤੋਂ ਬਾਅਦ ਉਹਦੀ ਕੋਈ ਪਰਫਾਰਮੈਂਸ ਥੱਲੇ ਰਹਿ ਜਾਂਦੀ ਹੈ ਤਾਂ ਉਹ ਆਪਣੇ ਆਪ ਨੂੰ ਕੀ ਫੀਲ ਕਰਦਾ ਹੋਊਗਾ ਕਿ ਯਾਰ ਮੈਨੂੰ ਪਿਛਲੇ ਸਾਲ ਤਾਂ ਆਸਕਰ ਮਿਲਿਆ ਤੇ ਇਸ ਸਾਲ ਮੈਂ ਮੇਰੀ ਫਿਲਮ ਹੀ ਨਹੀਂ ਚੱਲੀ।
Yeah.
ਸੋ ਇਹ ਫੀਲਡ ਹੀ ਇੱਦਾਂ ਦਾ ਨਾ, ਸੋ ਜ਼ਿਆਦਾ ਪ੍ਰੈਸ਼ਰ ਬਣਦਾ ਅਤੇ ਅਸਲੀ ਕੰਮ ਹੀ ਉਦੋਂ ਸ਼ੁਰੂ ਹੁੰਦਾ।
तब ज़्यादा प्रेशर आ जाता है।
ਮੈਂ ਵੀ ਵਾਰ-ਵਾਰ ਕਹਿੰਦਾ ਕਿ ਪਹੁੰਚਣਾ ਅਲੱਗ ਚੀਜ਼ ਆ, ਹੈ ਨਾ।
हम्म
ਇੱਕ ਹੁੰਦਾ ਕਿ ਅੱਜ ਕੱਲ੍ਹ ਬਹੁਤ ਜਲਦੀ ਹੈ ਨਾ ਹਰ ਫੀਲਡ 'ਚ ਕਿ ਛੇਤੀ ਛੇਤੀ ਕਰ ਲਈਏ ਨਾ, ਸਾਨੂੰ ਮੌਕਾ ਮਿਲੇ, ਮੌਕਾ ਮੌਕਾ ਹਰ ਇੱਕ ਨੂੰ ਮਿਲ ਜਾਣਾ, ਉਹ ਕੋਈ ਵੱਡੀ ਗੱਲ ਨਹੀਂ।
हाँ जी।
ਉਹ ਮੌਕੇ ਨੂੰ ਕੈਚ ਕਰਕੇ ਅੱਗੇ ਕਿੱਦਾਂ ਵਧਣਾ। ਹੁਣ ਤੁਸੀਂ ਇੱਕ ਫਿਲਮ ਕਰ ਲਈ, ਠੀਕ ਹੈ, ਮੈਂ ਕਹਿੰਦਾ ਕਿ ਇੱਕ ਸਾਡੀ ਫਿਲਮ ਚੱਲ ਗਈ ਤਾਂ ਅਸੀਂ ਬੈਠੇ ਥੋੜ੍ਹੀ ਰਵਾਂਗੇ।
हम्म
ਤਾਂ ਉਸ ਤੋਂ ਬਾਅਦ ਸ਼ੁੱਕਰਵਾਰ ਦੱਸ ਦਿੰਦਾ ਸਾਰਾ ਕੁਛ, ਅਸੀਂ ਤਾਂ ਨਾਲ ਦੀ ਨਾਲ ਹੀ ਲੱਗ ਜਾਣਾ ਵੀ ਅਗਲੀ ਕੀ ਕਰਨੀ ਹੈ ਬਾਈ, ਵੀ ਅਗਲੀ ਇਸ ਤੋਂ ਵਧੀਆ ਹੋਣੀ ਚਾਹੀਦੀ ਹੈ।
यस,
ਸੋ ਉਹ ਤਾਂ ਕਦੇ ਵੀ ਨਹੀਂ, ਮੈਨੂੰ ਤਾਂ ਲੱਗਦਾ ਹੁੰਦਾ ਕਿ ਜਿਹੜਾ ਸਮਾਂ ਜ਼ਿੰਦਗੀ, ਮੈਨੂੰ ਲੱਗਦਾ ਐਵਰੇਜ ਏਜ ਸੱਤਰ ਸਾਲ ਹੈ, ਹੈ ਨਾ।
आज के टाइम
ਫਿਲਮ ਹਿੱਟ ਫਿਲਮ ਦੋ ਹਫ਼ਤੇ, ਤਿੰਨ ਹਫ਼ਤੇ, ਬਾਕੀ ਕੀ ਕਰੋਗੇ? ਸੋ ਫਿਰ ਕੰਮ ਤਾਂ ਫੇਰ ਕਰਨਾ ਪੈਣਾ ਨਾ।
जी,
ਸੋ ਉੱਥੋਂ ਤਾਂ ਸ਼ੁਰੂ ਹੁੰਦਾ ਕੰਮ।
Yes, of course.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।